ਹਾਂਜੀ, ਹੁਣ ਜਿਹੜੀ ਕਿ ਇੱਕ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਕਿ ਬਈ ਖਬਰਾਂ ਦੋ ਸੁਣਾਵਾਂਗੇ। ਇੱਕ ਤਾਂ ਜਿਹੜਾ ਸੁਖਬੀਰ ਬਾਦਲ, ਹੁਣ ਸੁਖਬੀਰ ਬਾਦਲ ਨੂੰ ਮਿਲ ਗਿਆ ਮੌਕਾ ਤੇ ਜਦੋਂ ਸੀਐਮ ਭਗਵੰਤ ਮਾਨ ਤਾਂ ਬਿਮਾਰ ਆ, ਉਹ ਤਾਂ ਹਸਪਤਾਲ 'ਚ ਪਏ ਆ, ਤੇ ਪਰ ਹੁਣ ਜਿਹੜਾ ਗਾ ਸੁਖਬੀਰ ਬਾਦਲ ਇਹ ਹਰ ਰੋਜ਼ ਜਾਂਦਾ। ਪਰਸੋਂ ਵੀ ਮੈਂ ਵੀਡੀਓ, ਪਰਸੋਂ ਇਹਨੇ 2 ਲੱਖ ਰੁਪਈਆ ਵੰਡਿਆ ਸੀ, ਕੱਲ੍ਹ ਮੈਂ ਵੀਡੀਓ ਦਿਖਾਈ ਸੀ ਤੇ ਕੱਲ੍ਹ ਫੇਰ ਪੈਸੇ ਵੰਡੇ ਹੈਗੇ। ਤੇ ਹੁਣ ਪੈਸੇ ਵੰਡਣ ਦਾ ਮਤਲਬ ਕੀ ਆ ਵੀ ਲੋਕਾਂ ਦਾ ਧਿਆਨ ਖਿੱਚੀਏ, ਕਿਵੇਂ ਨਾ ਕਿਵੇਂ ਲੋਕਾਂ ਨੂੰ ਆਪਣੇ ਵੱਲ ਜਿਹੜਾ ਲੱਗਦਾ ਕੋਈ 10-20 ਲੱਖ ਲਾ ਦਈਏ ਤੇ ਵੀ ਆਪਣੇ ਵੱਲ ਹੀ ਖਿੱਚੀਏ। ਹੁਣ ਕਦੇ ਤੇਲ ਭੇਜਦਾ, ਕਦੇ ਪੈਸੇ ਭੇਜਦਾ। ਹੁਣ ਇੱਕ ਨੇ ਮੈਨੂੰ ਕਮੈਂਟ ਕਰਿਆ, ਕੋਈ ਇਹਨਾਂ ਦੀ ਪਾਰਟੀ ਦਾ ਸੀ, ਕਹਿੰਦਾ ਵੀ ਤੂੰ ਗੱਲਾਂ ਮਾਰੀ ਜਾਂਦਾ, ਇਹ ਆ ਵਾਹ ਗਾ ਵੀ ਇਹਨੇ ਤਾਂ ਬਹੁਤ ਕੁਝ ਕੀਤਾ। ਜੇ ਇਹਨਾਂ ਨੇ ਕੀਤਾ, 25 ਸਾਲ ਰਾਜ ਆ ਕਰਿਆ ਇਹਨਾਂ ਨੇ, 25 ਤੋਂ ਵੀ ਜ਼ਿਆਦਾ ਹੀ ਕਰਿਆ ਹੋਊ, 26-27 ਸਾਲ ਕਰਿਆ ਹੋਊ। ਵੈਸੇ 25 ਸਾਲ ਦਾ ਰਾਜ ਕਰਿਆ ਪੱਕਾ। ਤਾਂ ਫਿਰ ਇਸ ਵਾਰ ਲੋਕਾਂ ਨੇ ਜਿਤਾਇਆ ਕਿਉਂ ਨਹੀਂ ਆ? ਜਿਹੜੇ ਨੇ ਕਮੈਂਟ ਕਰਿਆ, ਮੈਂ ਪਹਿਲਾਂ ਤਾਂ ਉਹਨੂੰ ਪੁੱਛਣਾ ਚਾਹੁੰਦਾ। ਮੰਨਦੇ ਆ ਚੱਲ ਇਹਨੇ ਸੇਵਾ ਹੁਣ ਕੀਤੀ ਆ, ਜਿਹੜਾ ਇਹਨੇ 2 ਲੱਖ ਰੁਪਈਆ ਦਿੱਤਾ, ਕੀ ਆਊ ਉਹਦਾ? ਤਾਂ ਰੂੰਗਾ ਵੀ ਨਹੀਂ ਆਉਣਾ। ਦੱਸ, ਜਿਹੜੇ ਕਮੈਂਟ ਕਰਦਾ ਸੀ ਮੈਨੂੰ, ਜਿਹੜਾ ਇਹਨੇ 2 ਲੱਖ ਰੁਪਈਆ ਦੇ ਕੇ ਸਾਬਤ ਕਰਦੇ ਹੋ, 3000 ਕਿੱਲੇ ਦਾ ਮਾਲਕ ਆ ਇਹ, ਤੇ 2 ਲੱਖ ਤੁਸੀਂ ਗਰੀਬਾਂ ਦੇ ਪਤਾ ਨਹੀਂ ਕਿੰਨੇ ਕਹੇ ਜੇ 2 ਲੱਖ ਖਾਧੇ ਹੋਣਗੇ, ਕਿੰਨਾ ਲੁੱਟ ਕੇ ਖਾ ਗਏ ਪੰਜਾਬ ਨੂੰ। 540 ਕਰੋੜ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਹੋਈ ਆਮਦਨ ਦੇ ਦੋਸ਼ ਇਹਦੇ ਤੇ ਲੱਗਦੇ ਆ ਮਜੀਠੀਏ ਤੇ। ਸਾਰਾ ਪੰਜਾਬ ਲੁੱਟ ਕੇ ਖਾ ਗਏ। ਪਹਿਲਾਂ ਤਾਂ ਉਹਨੂੰ ਸ਼ਰਮ ਆਉਣੀ ਚਾਹੀਦੀ ਜਿਹੜੇ ਕਮੈਂਟ ਕਰਿਆ। ਤਾਂ ਬਾਈ ਤੁਸੀਂ ਵੀ ਦੱਸੋ ਵੀ ਇਹਨਾਂ ਨੇ ਕੀ ਕੀਤਾ। ਹੁਣ ਜ਼ਰੂਰ, ਹੁਣ ਤਾਂ ਆਪਦੇ ਫਾਇਦੇ ਮਾਰੇ ਉਹ ਕਰਦੇ ਹੈਗੇ। ਇੱਕ ਪਾਸੇ ਤਾਂ ਇਹ ਉਹਨਾਂ ਨੂੰ ਨਿੰਦੀ ਜਾਂਦਾ ਰਹਿੰਦਾ, ਭਗਵੰਤ ਮਾਨ ਇਹਨਾਂ ਨੂੰ ਨਿੰਦੀ ਜਾਂਦਾ ਰਹਿੰਦਾ। ਹੁਣ ਜਦੋਂ ਕਿਤੇ ਪਹੁੰਚਦੇ ਆ, ਕੋਈ 2-4 ਲੱਖ ਰੁਪਈਆ ਵੰਡ ਕੇ ਆਉਂਦੇ ਆ। ਹੁਣ ਆਪਾਂ ਇਹ ਕਹਿ ਸਕਦੇ ਵੰਡ ਕੇ ਜ਼ਰੂਰ ਆਉਂਦੇ ਆ, ਪਰ ਇਹ ਵੰਡਦੇ ਕਿਉਂ ਆ, ਇਹ ਸਾਰਿਆਂ ਨੂੰ ਪਤਾ ਵੀ ਲੋਕ ਕਿਵੇਂ ਨਾ ਕਿਵੇਂ ਆਪਾਂ ਖਿੱਚ ਲਈਏ, ਧਿਆਨ ਆਪਣੇ ਵੱਲ ਹੋ ਜੇ। ਭਗਵੰਤ ਮਾਨ ਤਾਂ ਬਿਮਾਰ ਹੋ ਰਿਹਾ ਤੇ ਕੇਜਰੀਵਾਲ ਨੂੰ ਪੰਜਾਬ 'ਚ ਊਂ ਨਹੀਂ ਵੜਨ ਦਿੰਦੇ, ਇਕੱਲਾ ਤਾਂ ਉਹ ਆ ਹੀ ਨਹੀਂ ਸਕਦਾ, ਹਨਾ। ਤਾਂ ਇਸ ਕਰਕੇ ਬਈ ਹੁਣ ਜਿਹੜਾ ਹੁਣ ਤੱਕ ਦੀ ਅਪਡੇਟ ਆ ਜਿਹੜੀ, ਪਹਿਲਾਂ ਤੁਹਾਨੂੰ ਸੁਖਬੀਰ ਬਾਦਲ ਪੈਸੇ ਵੰਡਦਾ ਦਿਖਾਉਣੇ ਆ, ਫਿਰ ਜਿਹੜਾ ਅਮਿਤੋਜ ਮਾਨ ਆ, ਅਮਿਤੋਜ ਮਾਨ ਨੇ ਕਈ ਸਰਕਾਰਾਂ ਤੇ ਇਹ ਖੁਲਾਸੇ ਕੀਤੇ ਆ ਵੀ ਇਹ ਪਾਣੀ ਆ ਕਿੱਥੋਂ ਰਿਹਾ, ਕੌਣ ਛੱਡ ਰਿਹਾ, ਕੀ ਗੱਲਬਾਤ ਆ, ਸਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਤੁਹਾਨੂੰ ਸੁਖਬੀਰ ਬਾਦਲ ਆ ਜਿਹੜਾ ਪੈਸੇ ਵੰਡਦਾ ਦਿਖਾਉਣੇ ਆ।
ਸਰਦਾਰ ਸੁਖਬੀਰ ਸਿੰਘ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਵੱਖ-ਵੱਖ ਤਰੀਕੇ ਦੇ ਨਾਲ ਸਿਆਸਤਦਾਨ ਸਾਹਮਣੇ ਆ ਰਹੇ ਨੇ। ਇੱਕ ਪਾਸੇ ਕਿਹਾ ਜਾ ਰਿਹਾ ਹੈ ਸਿਆਸਤ ਹੋ ਰਹੀ ਹੈ, ਤਾਂ ਦੂਜੇ ਪਾਸੇ ਮਦਦ ਹੋ ਰਹੀ ਹੈ। ਇੱਕ ਵੀਡੀਓ ਆਈ ਹੈ ਸੁਖਬੀਰ ਸਿੰਘ ਬਾਦਲ ਦੀ, ਜਿੱਥੇ ਹੜ੍ਹ ਪੀੜਤ ਉਹਨਾਂ ਨੂੰ ਦੁੱਖੜੇ ਸੁਣਾ ਰਹੇ ਨੇ ਤੇ ਉਹਨਾਂ ਦਾ ਦੁੱਖ ਸੁਣ ਕੇ ਸੁਖਬੀਰ ਬਾਦਲ ਨੇ ਵੀ ਨੋਟਾਂ ਦੀਆਂ ਗੁੱਟੀਆਂ ਐਦਾਂ ਹੀ ਫੜਾ ਦਿੱਤੀਆਂ। ਤੁਸੀਂ ਵੀ ਦੇਖੋ, ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ।
ਸਾਡਾ ਬੁਰਜ ਮਧਾਣੀ ਪਿੰਡ ਹੈ ਜੀ, ਆਹ ਸਾਹਮਣੇ ਬਿਲਕੁਲ ਹੀ ਹੈ ਜੀ। ਆਹ ਦੇਖੋ, ਇੱਧਰ ਸਾਰਾ ਡੁੱਬਿਆ ਪਿਆ ਜੀ, ਬੰਨ੍ਹ ਟੁੱਟਿਆ ਪਿਆ ਜੀ, ਬਿਲਕੁਲ ਹੀ ਤਰਪਾਲਾਂ ਪਾ ਕੇ ਰੋਕਿਆ ਸਾਰਾ। ਆਹ ਦੇਖੋ ਜੀ, ਆਹ ਇੱਥੇ ਆ ਕੇ ਤਰਪਾਲਾਂ ਪਾ ਕੇ ਰੋਕਿਆ। ਸਾਨੂੰ ਪਾਣੀ ਦੀ ਪ੍ਰੋਬਲਮ ਆ ਰਹੀ ਹੈ। ਸਾਨੂੰ ਡੀਜ਼ਲ ਦਿਓ।
ਅੱਧਾ ਮਿੰਟ ਜੀ, ਇੱਕ ਮਿੰਟ ਜੀ।
ਪੱਕਾ ਹੱਲ ਕਰ ਦਿਓ ਸਰ।
ਇਹਦਾ ਪੱਕਾ ਹੱਲ ਜੀ।
ਤੁਹਾਡੀ ਸਰਕਾਰ ਆਉਣੀ ਹੈ। ਇੱਕ ਮਿੰਟ। ਸਾਡੀ ਇਹੀ ਬੇਨਤੀ ਹੈ ਤੁਹਾਡੇ ਅੱਗੇ।
ਜਿਹੜਾ ਮਕਰੌੜ ਸਾਹਿਬ ਦਾ ਇਹ ਪੁਲ ਹੈ, ਜੇ ਬੰਨ੍ਹ ਦੇ ਕੰਢੇ ਆਪਾਂ ਤੁਰ ਕੇ ਜਾਈਏ ਤਾਂ 8.5 ਕਿਲੋਮੀਟਰ ਬਣਦਾ, ਜੇ ਆਪਾਂ ਸਿੱਧਾ ਜਾਈਏ ਤਾਂ ਇਹ 5 ਕਿਲੋਮੀਟਰ ਹੈ ਜੀ।
ਹਾਂਜੀ, ਇਹ ਬਈ ਸੁਖਬੀਰ ਬਾਦਲ ਸੀ, ਵੀਡੀਓ ਤੁਸੀਂ ਦੇਖ ਹੀ ਲਈ। ਆਪਣੀ ਖੁਸ਼ੀ ਵਾਸਤੇ ਇਹਨਾਂ ਨੂੰ ਪਤਾ ਵੀ ਮੈਂ ਹੀ ਮੇਰੇ ਕੋਲ ਹੀ ਪੈਸੇ ਆਉਣੇ ਤੇ ਮੈਂ ਹੀ ਪੰਜਾਬ ਦੇ ਲੋਕਾਂ ਦੇ ਹੀ ਲੁੱਟੇ ਹੋਏ ਪੈਸੇ ਆ। ਤੇ ਹੁਣ ਜੇ ਕੋਈ ਵੰਡ ਦੂਆ ਕੋਈ 20-30 ਲੱਖ ਕੋਈ ਤਾਂ ਕੋਈ ਵੱਡੀ ਗੱਲ ਨਹੀਂ। ਇਦੂੰ ਵੱਧ ਤਾਂ ਸਾਡੇ ਆ ਜਿਹੜੇ ਨੇ ਕਮੈਂਟ ਕਰਿਆ, ਮੈਨੂੰ ਤਾਂ ਉਹ ਤੇ ਗੁੱਸਾ ਚੜ੍ਹੀ ਜਾਂਦਾ, ਇਦੂੰ ਵੱਧ ਤਾਂ ਸਾਡੇ ਕਲਾਕਾਰਾਂ ਨਹੀਂ ਦਿੱਤੇ, ਨਾਲੇ ਲੀਡਰ ਨਹੀਂ ਹੈਗੇ। ਚੱਲ ਉਹਨਾਂ ਨੂੰ ਪੰਜਾਬ ਦੇ ਲੋਕ ਸੁਣਦੇ ਸੀ, ਇਸ ਕਰਕੇ ਉਹਨਾਂ ਦਾ ਵੀ ਹੱਕ ਬਣਦਾ ਸੀ। ਤੇ ਪਰ ਹੁਣ ਇਹ ਦੇ ਕੇ ਕੋਈ 2-4 ਲੱਖ ਰੁਪਈਆ, ਮੈਂ ਉਹਨੂੰ ਮੰਨਦਾ ਜਿਹੜੇ ਪੈਸੇ ਦਿੰਦੇ ਆ ਵੀ ਜਿਹੜੇ ਦਾਨ ਕਰਦੇ ਆ, ਵੀਡੀਓ ਵੀ ਨਾ ਬਣਵਾਓ ਜਾਂ ਤਾਂ ਵੀਡੀਓ ਵੀ ਬਣਾਉਂਦੇ ਆ, ਸਾਬਤ ਕਰਦੇ ਆ ਵੀ ਲੋਕਾਂ ਨੂੰ ਵੀ ਪਤਾ ਲੱਗੇ ਵੀ ਹਾਂ ਅਸੀਂ ਪੈਸੇ ਦਿੰਦੇ ਆ। ਉਹ ਨਹੀਂ ਹੁੰਦੀ ਜਿਹੜਾ ਬੰਦਾ ਵੀਡੀਓ ਬਣਾਊ। ਪਹਿਲਾ ਨੰਬਰ ਤਾਂ ਚੱਲ ਮੰਨਦੇ ਆ ਜਿਹੜੇ ਇੱਕ ਤਾਂ ਔਨ ਕੈਮਰਾ ਵੈਸੇ ਹੀ ਆਪਾਂ ਕਹਿੰਦੇ ਵੀ ਊਈਂ ਵੈਸੇ ਹੀ ਬਣ ਗਈ ਵੀਡੀਓ, ਇੱਕ ਸਪੈਸ਼ਲ ਬਣਾਉਣੀ ਹੈ ਨਾ, ਤਾਂ ਬਈ ਵੀਡੀਓ ਤਾਂ ਵੈਸੇ ਬਣਾ ਹੀ ਦਿੰਦੇ ਆ ਲੋਕ, ਪਰ ਇਹ ਇੱਕ ਸਾਬਤ ਕਰਨਾ ਇਹ ਚਾਹੁੰਦੇ ਆ ਵੀ ਅਸੀਂ ਹੁਣ ਪਹਿਲਾਂ ਐਂ ਦੱਸੋ, ਜੇ 25 ਸਾਲ ਇਹਨਾਂ ਨੇ ਰਾਜ ਕਰਿਆ, ਫਿਰ ਹੁਣ ਜਿੱਤੇ ਕਿਉਂ ਨਹੀਂ? ਬਸ ਇੱਕੋ ਹੀ ਸਵਾਲ ਆ ਬਈ। ਇਹ ਸਭ ਕੁਝ ਇਹਨਾਂ ਦੇ ਕਾਰਨਾਮੇ ਹੁੰਦੇ ਲੀਡਰਾਂ ਦੇ ਵੀ ਹੁਣ ਸੀਐਮ ਭਗਵੰਤ ਮਾਨ ਵੈਸੇ ਤਾਂ ਉਹਨੇ ਵੀ ਨਹੀਂ ਕੁਛ ਕਰਿਆ, ਉਹ ਵੀ ਇੱਕ ਬੋਲਣ ਵਾਲਾ ਹੀ ਹੈ ਤੇ ਉਹਨੇ ਕੁਛ ਨਹੀਂ ਦਿੱਤਾ ਪੰਜਾਬ ਨੂੰ। ਕਹਿੰਦਾ ਸੀ ਮੈਂ ਹੈਲੀਕਾਪਟਰ ਛੱਡ ਕੇ ਜਾਊਂਗਾ ਜੀ, ਉਹ ਆ ਜੀ ਬਾਗ, ਤੇ ਉਹ ਤਾਂ ਹੁਣ ਆਪ ਹੋ ਗਿਆ ਬਿਮਾਰ ਤੇ ਦੂਜਿਆਂ ਨੂੰ ਦਿੱਲੀ ਵਾਲਿਆਂ ਨੂੰ ਕੋਈ ਵੜਨ ਨਹੀਂ ਦਿੰਦਾ ਇਕੱਲਿਆਂ ਨੂੰ ਪੰਜਾਬ 'ਚ। ਇਸ ਕਰਕੇ ਹੁਣ ਇਹਨਾਂ ਨੂੰ ਮੌਕਾ ਮਿਲਿਆ। ਤੇ ਹੁਣ ਆਪਾਂ ਅਮਿਤੋਜ ਮਾਨ ਦੀ ਵੀਡੀਓ ਆ ਗਈ ਹੈ ਬਈ ਸਾਹਮਣੇ ਵੀ ਇਹ ਘੱਗਰ ਦਰਿਆ ਤੇ ਜਿਹੜਾ ਸਤਲੁਜ ਦਰਿਆ, ਬਿਆਸ ਦਰਿਆ, ਜਿਹੜਾ ਕਿ ਨੁਕਸਾਨ ਕਰਦਾ ਆਉਂਦਾ, ਫਸਲਾਂ ਦੀਆਂ ਫਸਲਾਂ ਤਬਾਹ ਕਰਦਾ ਆਉਂਦਾ, ਘਰਾਂ ਦੇ ਘਰ ਰੋੜ੍ਹ ਤੇ।
ਆਹ ਵੇਖੋ, ਮਾੜਾ ਜਿਹਾ ਪਿੱਛੇ ਨੂੰ ਰਹੋ ਪਲੀਜ਼, ਪਿੱਛੇ ਨੂੰ ਆ ਜਾਓ ਬਾਈ, ਆਪਾਂ ਆਪਦਾ ਹੀ ਬਚਾਉਣਾ।
ਸਰਕਾਰਾਂ ਨੇ ਤੇ ਕਹਿਣਾ ਤੁਸੀਂ ਸੱਟਤਾ। ਆ ਜਿਹੜਾ ਰੇਤਾ ਹੈ ਨਾ, ਇਹ 20 ਤੋਂ 21,000 ਕਰੋੜ ਦਾ ਵਿਕਦਾ ਹੈ ਤੇ ਪੰਜਾਬ ਨੂੰ ਨਹੀਂ ਮਿਲਦਾ, ਨਾ ਤੁਹਾਨੂੰ ਮਿਲਦਾ ਹੈ। ਇਹ ਇਹਨਾਂ ਦੀਆਂ ਜੇਬਾਂ 'ਚ ਜਾਂਦਾ ਹੈ।
ਅਸੀਂ ਸਾਰਿਆਂ ਨੂੰ ਵਰਤੇ ਆ, ਨਵੀਂ ਸਰਕਾਰ ਆਈ ਹੈ ਜੀ, ਵਰਤ ਲਈ, ਇਹ ਸਾਲੀ ਸਭ ਤੋਂ ਨਿਕੰਮੀ ਨਿਕਲੀ।
ਸਤਿ ਸ਼੍ਰੀ ਅਕਾਲ ਜੀ। ਕੌਣ ਨੇ, ਕੌਣ ਆਏ ਨੇ ਜੀ? ਮੇਅਰ ਸਾਹਿਬ ਹੋ? ਅੱਛਾ ਅੱਛਾ ਅੱਛਾ। ਜੇ ਮੀਂਹਾਂ ਨਾਲ ਹੋ ਰਿਹਾ ਹੈ ਤਾਂ ਸਾਰੇ ਖੇਤ ਸੁੱਕੇ ਕਿਉਂ ਪਏ ਆ? ਅਸੀਂ ਫਰੀਦਕੋਟ ਵੱਲੋਂ ਆਏ ਆ, ਸਾਰੇ ਪਾਸੇ ਖੇਤਾਂ 'ਚ ਇੰਨਾ ਵੀ ਪਾਣੀ ਹੈ ਨਹੀਂਗਾ, ਤੇ ਜੇ ਮੀਂਹਾਂ ਨਾਲ ਹੋ ਰਿਹਾ, ਸਿਰਫ ਆਹ ਦਰਿਆਵਾਂ ਦੇ ਨਾਲ ਨਾਲ ਹੀ ਕਿਉਂ ਹੋ ਰਿਹਾ, ਪਿੱਛੇ ਕਿਉਂ ਨਹੀਂ ਹੋ ਰਿਹਾਗਾ? ਇਹ ਪ੍ਰਤਾਪ ਸਿੰਘ ਕੈਰੋਂ ਨੇ ਕਿਹਾ ਸੀ ਮੈਂ ਦਰਿਆਵਾਂ ਨੂੰ ਬੰਨ ਲਾਤੇ। Can you ensure us, ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਇਹ ਜਿਹੜੇ ਦਰਿਆਵਾਂ ਦੇ ਥੱਲੇ ਮਾਲਕੀ ਹੈ ਤੇ ਜਿਹੜੀ ਇਹ ਜੋ ਆ ਸਾਰੀ ਰੇਤ ਮਾਫੀਆ ਚੱਕਦਾ ਹੈ ਰੇਤ, ਇਹਨੂੰ ਬੰਦ ਕੀਤਾ ਜਾਊਗਾ? ਇਹ ਤਾਂ ਉਹਨਾਂ ਦੀ ਮਾਲਕੀ ਹੈ ਤੇ ਮਾਫੀਆ ਚੱਕੀ ਜਾਂਦਾ ਹੈ। ਗੱਲ ਕਰ ਲੈਣ ਦਿਓ ਖਾਂ, ਕਿਉਂ ਰੌਲਾ ਪਾਈ ਜਾਂਦੇ ਹੋ? ਇੱਕ ਮਿੰਟ ਯਾਰ, ਤੂੰ ਇੱਥੇ ਵਿੱਚ ਕੋਈ ਗੱਲ ਕਰ ਲੈਣ ਦਿਓ ਨਾ। ਤੁਸੀਂ ਗੱਲ ਤਾਂ ਕਰਨ ਦਿਓ। ਤੁਸੀਂ ਵੇਖਿਆ ਨੀ ਮੈਂ ਕੀ ਕਰ ਰਿਹਾ? ਤੁਸੀਂ ਸਰਕਾਰ ਵੱਲੋਂ ਰਿਪਰੈਜ਼ੈਂਟੇਟਿਵ ਆ ਭਾਈ ਸੁਣ ਲਓ, ਤੁਹਾਡੇ ਰਿਪਰੈਜ਼ੈਂਟੇਟਿਵ ਸਾਡਾ ਜਵਾਬ ਨਹੀਂ ਦੇਣਾ ਚਾਹੁੰਦੇ।
ਹੱਥੋਂ ਬਾਈ ਨਾ ਕਰੋ ਨਾ, ਆਰਾਮ ਨਾਲ ਗੱਲ ਕਰੋ।
ਅਸੀਂ ਖੜੇ ਆ ਇੱਥੇ ਆ ਸਤਲੁਜ ਦੇ ਕਿਨਾਰੇ ਤੇ ਸਸਰਾਲੀ ਬੰਨ ਆਂਦੇ ਆ ਇਹਨੂੰ। ਹੁਣ ਮਸਲਾ ਇਹ ਹੈ, ਆ ਸਾਰੇ ਖੜੇ ਇੱਥੋਂ ਦੇ ਮੇਰੇ ਨਾਲੋਂ ਵੀ ਤੇ ਕੈਮਰੇ ਨਾਲੋਂ ਵੀ ਜਿਨ੍ਹਾਂ ਨੂੰ ਜ਼ਿਆਦਾ ਪਤਾ ਹੈ, ਪਰ ਇਹਨਾਂ ਤੋਂ ਆਪਾਂ ਦੋ ਕੁ ਗੱਲਾਂ ਪੁੱਛਦੇ ਹਾਂ ਤੇ ਫਿਰ ਦੱਸਦੇ ਨੇ ਵੀ ਮਸਲਾ ਕੀ ਹੈ। ਹੁਣ ਜਵਾਨੋ ਇਹ ਦੱਸਿਓ ਜੇ ਕਿ 23 ਚ ਵੀ ਫਲੱਡ ਆਇਆ ਸੀ, ਉਦੋਂ ਪਾਣੀ ਅੰਦਰ ਆਇਆ ਸੀ? ਕਰੀਏ ਪਾਣੀ ਆਇਆ। ਇੱਧਰ ਆ ਜਾਓ ਬਾਈ ਜੀ, ਇੱਧਰ ਇੱਧਰ।
ਬਾਈ ਜੀ, ਪਾਣੀ ਆਇਆ 23 ਚ, 19 ਚ ਵੀ ਆਇਆ, ਬੰਨ ਦੇ ਨਾਲ ਲੱਗਿਆ, 4 ਦਿਨਾਂ 'ਚ ਪਾਣੀ ਵਾਪਸ, ਇੰਨਾ ਨੁਕਸਾਨ ਨਹੀਂ ਹੋਇਆ ਜਿੱਦਾਂ ਇਸ ਵਾਰ ਇਹ ਕਰੋਪਿਤ ਹੋਇਆ ਹੋਇਆ ਨੁਕਸਾਨ ਹੋਇਆ। ਸਰਕਾਰਾਂ ਇੱਥੇ ਨਹੀਂ ਕਿ ਸਾਡੇ ਪਿੰਡਾਂ ਤੋਂ ਭਾਈਚਾਰਾ ਆਇਆ ਜਿਹੜਾ ਇੰਨੇ ਟਾਈਮ ਤੱਕ ਰੁਕਿਆ। ਐਮਐਲਏ ਆਉਂਦੇ ਆ, ਪਾਣੀ ਪੀਂਦੇ ਆ, ਠੰਡਾ ਪੀਂਦੇ ਆ, ਦੇਖ ਕੇ ਹੱਥ ਜੋੜਦੇ ਆ, ਚਲੋ ਵਾਪਸ। ਠੀਕ ਹੈ, ਸਰਕਾਰਾਂ ਨੂੰ ਦੇਖਣਾ, ਭਗਵੰਤ ਮਾਨ ਸਰਕਾਰ ਨੂੰ ਦੇਖਣਾ ਚਾਹੀਦਾ ਕਿ ਇਹ ਕੀ ਹੋ ਰਿਹਾ। ਅੱਧਾ ਪੰਜਾਬ ਡੁੱਬਿਆ ਤੇ ਹੁਣ ਇਹਨਾਂ ਨੂੰ ਪਾਣੀ ਨਾ ਮਾਰਨੇ, ਅੱਧੇ ਤਾਂ ਸਰਕਾਰਾਂ ਨਾਲ ਮਾਰੇ ਹੋਇਆ ਪੰਜਾਬ।
ਇੱਕ ਗੱਲ ਦੱਸਿਓ ਜੀ।
ਹਾਂਜੀ, ਦੱਸੋ।
ਇਹ ਫੜਾ ਯਾਰ ਪਰੇ, ਇਹ ਕਿਉਂ ਇਹ ਹੋਇਆ? ਇਹਦਾ ਪਤਾ ਹੈ ਤੁਹਾਨੂੰ ਕੁਛ, ਇਹ ਕਿਉਂ ਹੋ ਰਿਹਾ ਹੈ?
ਮਾਈਨਿੰਗ ਚੱਲੀ ਆ ਜੀ। ਮਾਈਨਿੰਗ ਚੱਲੀ ਆ, ਸਾਹਮਣੇ ਮਾਈਨਿੰਗ ਨਹੀਂ ਚੱਲੀ, ਸਾਹਮਣੇ ਬਰੇਤੀ ਆ, ਇੱਥੇ ਮਾਈਨਿੰਗ ਚੱਲੀ ਹੋਈ ਆ ਮੋਰੇ, ਸਾਰੇ ਰੋਡ ਤੋਂ ਲੈ ਕੇ ਇੱਥੇ ਤੱਕ ਇਹ 30 35 40 ਫੁੱਟ ਚੱਲਿਆ ਹੋਇਆ ਵਾ। ਇੱਕ ਕਹਿੰਦੇ ਆ ਰਾਤ ਦੀ 30 30 ਲੱਖ ਸੇਲ ਹੋਈ ਆ, ਅੱਜ ਕਿੱਥੇ ਆ ਉਹ ਸੇਲਾਂ ਕਰਨ ਵਾਲੇ?
ਹੁਣ ਮੈਨੂੰ ਇਹ ਦੱਸਿਓ ਜੇ, ਇਹ ਆ ਸਾਰੇ ਪੰਜਾਬ ਵਾਲੇ ਪੁੱਛਣਗੇ ਲੈ ਜੇ ਇੱਥੋਂ ਰੇਤ ਉਰਲੇ ਪਾਸਿਓਂ ਚੱਕੀ ਹੈ, ਪਾਣੀ ਐ ਨੂੰ ਕਿਉਂ ਹੋਇਆ ਹੈ? ਇੱਧਰ ਨੂੰ ਨਿਵਾਣ ਆ ਗਈ। ਹੁਣ ਸੁਣ ਲਓ ਗੱਲ ਜੀ, ਆ ਇਹਨਾਂ ਨੇ ਦੱਸਿਆ, ਮੈਂ ਨਹੀਂ ਕਿਹਾ, ਨਹੀਂ ਤਾਂ ਇਹ ਕਹਿਣਗੇ ਕਿ ਮੈਂ ਕਹਿਣਾ। ਦੋ ਰੀਜ਼ਨ ਹੈ, ਇੱਕ ਬਾਈ ਜੀ ਹੋਰ ਰੀਜ਼ਨ ਵੀ ਤੁਹਾਨੂੰ ਦੱਸ ਦਿਆਂ ਕਰਾਂ। ਇਹ ਰੀਜ਼ਨ ਕੀ ਹੈ?
ਕਿ ਇੱਕ ਤਾਂ ਹੋ ਗਈ ਮਾਈਨਿੰਗ, ਇੱਕ ਹੈ ਭਾਖੜਾ ਵਾਲੇ ਜਿਹੜਾ ਪਾਣੀ ਛੱਡ ਰਹੇ ਆ ਨਾ, ਆ ਜਿਹੜਾ ਸਤਲੁਜ ਆ, ਆਹ ਇੱਥੇ 60 MAF ਆਪਣਾ ਜਿਹੜਾ 60,000 ਕਿਊਸਿਕ ਤੋਂ ਉੱਤੇ ਪਾਣੀ ਛੱਡੂਗੇ ਤਾਂ ਇਹ ਦਰਿਆ ਸੰਭਾਲ ਨਹੀਂ ਸਕਦਾ, ਪਾਣੀ ਵਿੱਚ ਵੜ ਜਾਊਗਾ।
ਤੇ ਹੁਣ ਕੱਲ 72,000
ਛੱਡਿਆ ਨਾ?
72,000 ਜੀ।
72,000 ਕਿਊਸਿਕ ਭਾਖੜਾ ਤੋਂ ਛੱਡਿਆ?
ਕੱਲ ਛੱਡਿਆ ਜੀ।
ਆਹ ਸੁਣ ਲਓ, ਹੁਣ ਇਹ ਅਸੀਂ ਨਹੀਂ ਕਹਿ ਰਹੇ।
ਪਹਿਲਾਂ ਬੰਨ ਸਹੀ ਸੀ ਸਾਰਾ, ਸਾਰਾ ਬੰਨ। ਰਾਤ ਅਸੀਂ ਸਾਰੀ ਰਾਤ ਉਰੇ ਸੀ, 1 ਵਜੇ ਲੱਗ ਗਿਆ ਢਾਹ ਲਾਣ, ਸਾਰਾ ਹੀ ਚੱਕਤਾ ਜੀ ਸਵੇਰ ਦਾ।
ਹੁਣ ਸਭ ਤੋਂ ਅਹਿਮ ਗੱਲ ਇਹ
ਹਾਂਜੀ, ਇਹ ਅਮਿਤੋਜ ਮਾਨ ਸੀ ਬਈ, ਜਿਹੜਾ ਕਿ ਹੁਣ ਇਹ ਲੋਕਾਂ ਤੋਂ ਵੀ ਪੁੱਛਿਆ ਜਾਂਦਾ ਜਿਹੜੇ ਉੱਥੋਂ ਦੇ ਰਹਿਣ ਵਾਲੇ ਆ, ਹੁਣ ਇਹ ਹੜ੍ਹ ਆ ਕਿਉਂ ਰਹੇ ਆ? ਪਹਿਲਾ ਨੰਬਰ ਤਾਂ ਆਪਾਂ ਇਹ ਕਹਿ ਦਈਏ, ਪਾਣੀ ਤੇ ਚੱਲ ਹਰ ਵਾਰ ਆਉਂਦਾ, 2023 ਚ ਵੀ ਆਇਆ, 19 ਚ ਵੀ ਆਇਆ, ਪਰ ਇਹ ਦੱਸੀ ਜਾਂਦੇ ਵੀ ਨੁਕਸਾਨ ਇੰਨਾ ਨਹੀਂ ਕੀਤਾ, 2-4 ਦਿਨਾਂ 'ਚ ਪਾਣੀ ਲੰਘ ਜਾਂਦਾ ਸੀ, ਥੱਲੇ ਹੋ ਜਾਂਦਾ ਸੀ। ਤੇ ਪਰ ਹੁਣ ਇਸ ਵਾਰ ਕਿਉਂਕਿ ਸਿਆਣੇ ਬੰਦੇ ਵੀ ਦੱਸ ਰਹੇ ਆ ਜਿਹੜੇ 1988 ਦੇ ਸਮੇਂ ਦੇ ਵੇਲੇ ਵੀ ਸੀ ਤੇ 1923 ਤੇ 19 ਦੇ ਵਿੱਚ ਤਾਂ ਹੈਗੀ ਹੈਗੀ ਸੀ, ਪਰ ਹੁਣ ਕਹਿਣਾ ਉਹਨਾਂ ਦਾ ਇਹ ਆ ਵੀ ਮਗਰ ਉਦੋਂ ਵੀ ਪਾਣੀ ਇੰਨਾ ਹੈ ਨਹੀਂ ਸੀ ਜਿੰਨਾ ਕਿ ਅੱਜ 2025 'ਚ ਡਰ ਲੋਕਾਂ ਨੂੰ ਹੈਗਾ ਤੇ ਫਸਲਾਂ ਦੀਆਂ ਫਸਲਾਂ ਤਬਾਹ ਕਰਤੀਆਂ। ਰਾਤ ਮੈਂ ਲਾਈਵ ਤੇ ਵੀ ਦੱਸਿਆ, ਕੱਲ੍ਹ ਮੈਂ ਵੀਡੀਓ ਪਾਈ ਆ, ਪਿੰਡ ਭੰਡਿਆਰੀ ਸਿਰਸਾ ਦਾ ਜ਼ਿਲ੍ਹਾ ਸਿਰਸਾ ਦੇ ਨਾਲ ਆ, ਛੋਟੇ ਝੰਡੇ ਤੋਂ ਥੋੜ੍ਹੀ ਦੂਰ। ਤਾਂ ਬਈ ਇੱਥੇ ਫਸਲਾਂ ਦੀਆਂ ਫਸਲਾਂ ਤਬਾਹ ਹੋ ਗਈਆਂ, 80-90 ਕਿੱਲੇ, ਜਿਹੜੀ ਕਿ ਕੱਲ੍ਹ ਵੱਡਾ 70 ਫੁੱਟ ਵੱਡਾ ਪਾੜ ਪੈ ਗਿਆ ਤੇ ਰੋੜ੍ਹ ਤਾ। ਉੱਥੇ ਬਹੁਤ ਕੋਸ਼ਿਸ਼ ਕੀਤੀ ਉਹਨਾਂ ਨੇ ਆਪਣੇ ਬੰਨੀਓਂ, ਰਾਤ ਨੂੰ ਵੀ ਉੱਥੇ ਨਿਗਰਾਨੀ ਰੱਖਦੇ ਸੀ, ਪਰ ਉਹਨਾਂ ਕੋਲੇ ਉੱਥੇ ਲਾਈਟ ਦਾ ਪ੍ਰਬੰਧ ਹੈ ਨਹੀਂ ਸੀ। ਦੱਸੀ ਜਾਂਦੇ ਸੀ ਕੱਲ੍ਹ ਵੀਡੀਓ 'ਚ ਵੀ ਅਸੀਂ ਡੀਜ਼ਲ ਤੱਕ ਵੀ ਮੰਗਿਆ ਲੀਡਰਾਂ ਤੋਂ, ਪਰ ਸੁਣੀ ਨਹੀਂ ਕਿਸੇ ਨੇ ਵੀ। ਆਪਣੇ ਬੰਨੀਓਂ ਵਾਹ ਬਹੁਤ ਲਾਈ ਪਰ ਨਹੀਂ ਰੁਕਿਆ, ਉਹਨੂੰ ਪਾਣੀ ਖਿੱਚ ਕੇ ਲੈ ਗਿਆ। ਤੇ ਬਾਈ 70 ਫੁੱਟ ਵੱਡਾ ਪਾੜ, ਜਦੋਂ ਇੰਨੀ ਰਫ਼ਤਾਰ ਆ ਘੱਗਰ ਦਰਿਆ ਤੇ ਕੰਢੇ ਤੇ ਊਂ ਬੈਠੇ ਆ, ਤੇ ਉਹਦਾ ਪਾਣੀ ਇੱਕ ਵਾਰ ਜਦੋਂ ਟੁੱਟ ਗਿਆ ਤਾਂ ਉਹ ਕੋਈ ਐਂ ਤਾਂ ਹੈ ਨਹੀਂ ਮਾੜੀ ਧੀੜੀ ਗੱਲ ਵੀ ਕੋਈ 5-4 ਮਿੰਟ 'ਚ ਹੀ ਲੱਗ ਜੂ ਬੰਨ੍ਹ। ਬਹੁਤ ਵਿਚਾਰਿਆਂ ਨੇ ਦਰਖਤ ਦੁਰਖਤ ਸਿੱਟੇ, ਨਹੀਂ ਹੋਇਆ ਹੱਲ। ਤਾਂ ਹੁਣ ਉਹਦੇ ਆਪਾਂ ਜੇ ਕਹਿ ਦਈਏ ਆਪਾਂ ਮਿੰਟਾਂ ਸਕਿੰਟਾਂ ਦੇ ਵਿੱਚ ਦੀ ਬਾਈ ਕਿੱਲਿਆਂ ਦੇ ਕਿੱਲੇ ਤਬਾਹ ਕਰ ਦਿੰਦਾ। ਤੇ ਕੱਲ੍ਹ 100 ਤੋਂ ਵੱਧ ਫਸਲ ਤਬਾਹ ਹੋਈ ਹੈ ਉੱਥੇ। ਹੋ ਸਕਦਾ ਵੀ ਅੱਗੇ ਵੀ ਹੋਈ ਹੋਵੇ, ਪਰ ਜਿੱਥੋਂ ਤੱਕ ਕਿ ਅਸੀਂ ਜਾਣਦੇ ਹਾਂ, ਜਿਵੇਂ ਵੀਡੀਓ ਦੇ ਵਿੱਚ ਦੇਖਿਆ। ਤਾਂ ਬਈ ਹੁਣ ਗੱਲ ਇੰਨੀ ਕੁ ਆ ਵੀ ਇਹ ਸਰਕਾਰਾਂ ਵਾਲਾ ਦਾ ਹੀ ਕੰਮ ਹੁੰਦਾ ਸਾਰਾ। ਲੱਖੇ ਸਿਧਾਣੇ ਦੀ ਵੀ ਗੱਲ ਸਹੀ ਆ ਵੀ ਸਾਜ਼ਿਸ਼ੀ ਹੜ੍ਹ, ਇਹ ਕੁਦਰਤੀ ਹੜ੍ਹ ਨਹੀਂ। ਕੁਦਰਤੀ ਹੜ੍ਹ ਆਪਾਂ ਉਹਨੂੰ ਕਹਿ ਸਕਦੇ ਹਾਂ ਜੇ ਇਕੱਲਾ ਮੀਂਹ ਦੇ ਪਾਣੀ ਨਾਲ ਡੁੱਬਦੇ ਆ। ਇਹ ਤਾਂ ਜਿਹੜੇ ਹੁਣ ਕੱਲ੍ਹ 1 ਲੱਖ ਕਿਊਸਕ ਪਾਣੀ ਛੱਡਿਆ ਜਾਂਦਾ, ਜਿਵੇਂ ਹੁਣ ਆਹ ਵੀਡੀਓ 'ਚ ਵੀ ਦੱਸਿਆ ਇਹਨਾਂ ਨੇ, ਜਿੱਥੇ ਸਮੁੰਦਰ ਦੇ ਵਿੱਚ 60 60 ਕਿਊਸਕ, 60,000 ਕਿਊਸਕ ਪਾਣੀ ਛੱਡਣਾ, ਉੱਥੇ 75 72 ਛੱਡਤਾ ਇਹਨਾਂ ਨੇ। ਆਹ ਦੱਸ ਰਹੇ ਆ ਵੀਡੀਓ 'ਚ ਵੀ 72,000 ਕਿਊਸਕ ਪਾਣੀ ਛੱਡਤਾ, ਜਿੱਥੇ 60 ਦੀ ਮਿਆਦ ਆ ਵੀ ਇੰਨਾ ਕੁ ਚੱਲ ਸਕਦਾ, ਤੇ ਬਾਈ ਵੱਧ ਛੱਡੋਗੇ ਤਾਂ ਫਿਰ ਨੁਕਸਾਨ ਹੀ ਹੋਊਗਾ। ਤਾਂ ਹੁਣ 1 ਲੱਖ ਕਿਊਸਕ ਪਾਣੀ ਕੁੱਲ ਉਹਦੇ ਵਿੱਚ ਚੱਲ ਰਿਹਾ ਤੇ ਖਤਰੇ ਦੀ ਘੰਟੀ ਹੈ ਸਾਰੇ ਕਿਤੇ। ਜਿਹੜੇ ਹੁਣ ਆਪਾਂ ਗੱਲ ਕਰੀਏ, ਹੜ੍ਹ ਪੀੜਤ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਪਹੁੰਚ ਗਿਆ, ਘਰਾਂ ਦੇ ਘਰ ਤਬਾਹ ਕਰਤੇ, ਉਹਨਾਂ ਦਾ ਹੁਣ ਬਈ ਨੁਕਸਾਨ ਕੌਣ ਭਰੂ? ਸਰਕਾਰਾਂ ਹੱਥ ਬੰਨ੍ਹ ਕੇ ਵੋਟਾਂ ਪਵਾ ਲੈਂਦੀਆਂ, ਉਦੋਂ ਬਾਅਦ ਕੋਈ ਮਤਲਬ ਨਹੀਂ, ਕੋਈ ਜੀਏ ਕੋਈ ਮਰੇ। ਹੁਣ ਜਿਹੜਿਆਂ ਦੇ ਘਰਾਂ ਦੇ ਘਰ ਡਿੱਗ ਗਏ, ਜਿਹੜੇ ਗਰੀਬ ਜਨਤਾ ਵਿਚਾਰੇ ਕੋਠਿਆਂ ਤੇ ਬੈਠੇ ਆ, ਬੁਰੇ ਹਾਲ, ਛੋਟੇ ਛੋਟੇ ਬੱਚੇ ਲੈ ਕੇ ਆ। ਮੈਂ ਪਾਲੀ ਜਿਹੜਾ, ਹਾਂ ਪਾਲੀ, ਪਾਲੀ ਲਚਕਾਣੀ ਪਿੰਡ ਵਾਲਾ, ਉਹਦੀ ਵੀਡੀਓ ਦੇਖੀ ਬਈ, ਤੇ ਉੱਥੇ ਰੋਣ ਨਿਕਲਦਾ ਵੀਡੀਓ ਦੇਖ ਕੇ। ਛੋਟੇ ਛੋਟੇ ਬੱਚਿਆਂ ਨੂੰ ਕੋਠਿਆਂ ਤੇ, ਥੱਲੇ ਪਾਣੀ ਖੜ੍ਹਾ, ਕਦੋਂ ਵੀ ਜੜ੍ਹਾਂ ਦੇ ਵਿੱਚ ਪਾਣੀ ਪੈ ਗਿਆ ਜੇ ਉਹਦੇ ਥੱਲੇ ਨਿਵਾਂ 'ਚ, ਤਾਂ ਸਾਰਾ ਪਰਿਵਾਰ ਹੀ ਉਹ ਹੋ ਜੂ। ਤੇ ਤੁਸੀਂ ਦੇਖ ਵੀ ਰਹੇ ਆ ਚੈਨੇ ਵਾਲੇ ਦੀ ਵੀਡੀਓ, ਚਾਚਾ ਭਤੀਜਾ, ਉਹ ਹੜ੍ਹ ਦੇ ਕਾਰਨ ਤਾਂ ਨਹੀਂ, ਉਹ ਮੀਂਹ ਦੇ ਕਾਰਨ ਉਹ ਛੱਤ ਕਮਜ਼ੋਰ ਸੀ, ਕਿਤੇ ਡਿੱਗ ਗਈ। ਬਈ ਗਰੀਬ ਸਾਡੇ ਇੱਥੇ ਹੀ ਮਾਰ ਖਾ ਲੈਂਦੇ। ਇਹਨਾਂ ਨੇ ਕੋਈ ਮੁਆਵਜ਼ਾ ਮੂਜਵਾ ਕੁਛ ਨਹੀਂ ਦੇਣਾ ਗਾ, ਇਹ ਤਾਂ ਸਿਰਫ ਇੱਕ ਗੱਲਾਂ ਵਾਲੇ ਆ। ਬਈ ਸਾਡਾ ਵੀ ਮਕਾਨ ਪਾਟ ਰਿਹਾ, ਸਾਨੂੰ ਵੀ ਕੋਈ ਕਿਸੇ ਨੇ ਦਿੱਤਾ ਨਹੀਂ, ਤੇ ਸਾਡਾ ਇੱਕੋ ਹੀ ਕਮਰਾ ਸੀ ਬਸ, ਉਹੀ ਅਸੀਂ ਹੋਰ ਕਿਧਰੇ ਬੈਠੇ ਹਾਂ ਹੁਣ, ਤੇ ਸਾਰੇ ਕਿਤੇ ਬੁਰਾ ਹਾਲ ਆ। ਤੇ ਪਰ ਹੁਣ ਜਿਹੜੀ ਹੁਣ ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ, ਅਮਿਤੋਜ ਮਾਨ ਦੀਆਂ ਗੱਲਾਂ ਸੱਚੀਆਂ ਗੀਆਂ, ਲੱਖਾ ਸਿਧਾਣਾ ਵੀ ਸੱਚੀਆਂ ਹੀ ਕਹਿੰਦਾ। ਇਹ ਬਈ ਬਾਅਦ ਦੇ ਵਿੱਚ ਲੋਕਾਂ ਨੂੰ ਪਤਾ ਲੱਗਦਾ। ਹੁਣ ਬੁੱਢੇ ਦਰਿਆ ਤੇ ਕਿੱਦੇ ਦੇ ਜਾਂਦੇ ਆ, ਪਰ ਕੋਈ ਨਾਲ ਨਹੀਂ ਖੜਦਾ, ਤਾਂ ਉਹ ਹਜੇ ਹੱਲ ਉਹਦਾ ਵੀ ਨਹੀਂ ਹੋਇਆ। ਹਜੇ ਹੁਣ ਫੈਕਟਰੀਆਂ ਵਾਲਿਆਂ ਨਾਲ ਲੜਦੇ ਫਿਰਦੇ ਰਹਿੰਦੇ ਆ ਦੂਰ ਦੂਰ ਤੱਕ ਵੀ ਭਾਈ ਤੁਸੀਂ ਪਾਣੀ ਨਾ ਪਾਓ। ਉਹ ਪਾਣੀ ਦੇ ਵਿੱਚ ਜੇ ਗੰਦਾ ਪਾਣੀ ਮਿਲਦਾ ਸਾਡੇ ਘਰਾਂ 'ਚ ਆਉਂਦਾ, ਅਸੀਂ ਪੀਂਦੇ ਹਾਂ, ਫਿਰ ਕੈਂਸਰ ਸਾਡੇ ਛੋਟੇ ਛੋਟੇ ਬੱਚਿਆਂ ਦੇ ਜੰਮਦਿਆਂ ਦੇ ਮੂੰਹਾਂ 'ਚ ਕੈਂਸਰ, ਬਾਅਦ ਦੇ ਵਿੱਚ ਪਤਾ ਲੱਗਦਾ ਸਾਨੂੰ ਤਾਂ ਵੀ ਆਹ ਹੋ ਗਿਆ ਜੀ। ਤਾਂ ਬਾਈ ਹੁਣ ਤੱਕ ਦੀ ਅਪਡੇਟ ਆ ਜਿਹੜੇ ਜਿਵੇਂ ਕਿ ਅਮਿਤੋਜ ਮਾਨ ਨੂੰ ਲੈ ਕੇ, ਇਹ ਵੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਇੱਕ ਪਾਸੇ ਸੀਐਮ ਭਗਵੰਤ ਮਾਨ ਬਿਮਾਰ ਪਿਆ ਤੇ ਸੁਖਬੀਰ ਬਾਦਲ ਕਿਆਂ ਨੂੰ ਮੌਕਾ ਮਿਲ ਗਿਆ ਵੀ ਦਬਾ ਦਬ ਵੰਡ ਦਿਓ ਪੈਸੇ ਜੀ। ਵੰਡਿਆ ਤਾਂ ਕੋਈ 2-4 ਲੱਖ ਆ, ਵੱਧ ਤਾਂ ਨਹੀਂ ਵੰਡੇ। ਤੇ ਪਰ ਜੇ ਸੋਚੀਏ ਇਹ ਲੋਕਾਂ ਦੀ ਪੈਸੇ ਆ, ਆਪਾਂ ਕਹੀਏ 25 ਸਾਲ ਇਹਨਾਂ ਨੇ ਰਾਜ ਕਰਿਆ, 25 ਸਾਲ ਰਾਜ ਕਰਿਆ, ਤੇ ਹੁਣ ਜੇ ਕੋਈ ਵੰਡ ਦੇਣਗੇ 2-4 ਲੱਖ, ਇਹਨਾਂ ਨੂੰ ਕੋਈ ਘਾਟਾ ਨਹੀਂ ਪੈ ਸਕਦਾ। ਤੇ ਬਈ ਆਪਾਂ ਇੰਨੀ ਕੁ ਅਪੀਲ ਜ਼ਰੂਰ ਕਰ ਦਈਏ, ਜਿੰਨੇ ਵੀ ਆਪਣੇ ਪੰਜਾਬੀ ਭੈਣ ਭਰਾ ਆ ਬਈ, ਤੁਸੀਂ ਵੀ ਕਮੈਂਟ ਜ਼ਰੂਰ ਕਰੋ ਵੀ ਸਾਰਿਆਂ ਨਾਲੋਂ ਵੱਧ ਕਿਹੜਾ ਸਹਾਰਾ ਲਾ ਰਿਹਾ। ਮੈਂ ਤਾਂ ਕਹੂੰ ਆਮ ਲੋਕ, ਸਾਡੇ ਕਲਾਕਾਰ ਹੀ ਵੱਧ ਸੇਵਾ ਕਰ ਰਹੇ ਆ ਲੀਡਰਾਂ ਨਾਲੋਂ ਤਾਂ। ਜਿੱਥੋਂ ਤੱਕ ਵੀਡੀਓ ਜਾਂਦੀ ਆ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।